ਤੁਸੀਂ ਵੇਖ ਰਹੇ ਹੋ LMI TV ਪੰਜਾਬ।
ਨਕਾਬਪੋਸ਼ ਹਮਲਾਵਰਾਂ ਨੇ ਹੋਟਲ ਵਿੱਚ ਵੇਟਰ ਦਾ ਕੰਮ ਕਰਦੇ ਪ੍ਰਵਾਸੀ ਨੌਜਵਾਨ ਤੇ ਕੀਤਾ ਹਮਲਾ। ਥਾਣਾ ਸਿਟੀ ਦੇ ਅਧੀਨ ਪੈਂਦੇ ਮੇਹਰਚੰਦ ਰੋਡ ਤੇ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ, ਜਿੱਥੇ ਚਾਰ-ਪੰਜ ਨਕਾਬਪੋਸ਼ਾਂ ਨੇ ਰੋਡ ਤੇ ਸਥਿਤ ਇੱਕ ਹੋਟਲ ਤੇ ਕੰਮ ਕਰਦੇ ਵਿਵੇਕ ਨਾਮ ਦੇ ਹਿਮਾਚਲੀ ਵੇਟਰ ਨੂੰ ਤੇਜ਼ਧਾਰ ਹਥਿਆਰਾਂ ਨਾਲ ਗੰਭੀਰ ਜ਼ਖਮੀ ਕਰ ਦਿੱਤਾ। ਹਮਲਾਵਰਾਂ ਨੇ ਇਸ ਕਦਰ ਬੇਰਹਿਮੀ ਦਿਖਾਈ ਕਿ ਹਸਪਤਾਲ ਲਿਜਾਂਦੇ ਸਮੇਂ ਉਸ ਦੀ ਲੱਤ ਪੂਰੀ ਤਰ੍ਹਾਂ ਲਟਕ ਗਈ ਸੀ। ਪ੍ਰਾਪਤ ਜਾਣਕਾਰੀ ਅਨੁਸਾਰ ਕਾਂਗੜਾ ਵਾਸੀ ਵਿਵੇਕ ਕੁਮਾਰ, ਜੋ ਹੁਣ ਸਿਨੇਮਾ ਸਟਰੀਟ ਗੁਰਦਾਸਪੁਰ ਵਿਖੇ ਰਹਿੰਦਾ ਹੈ ਅਤੇ ਮੇਹਰਚੰਦ ਰੋਡ ਤੇ ਸਥਿਤ ਇੱਕ ਹੋਟਲ ਵਿੱਚ ਵੇਟਰ ਦਾ ਕੰਮ ਕਰਦਾ ਹੈ, ਸ਼ਾਮ 5:30 ਵਜੇ ਦੇ ਕਰੀਬ ਚਾਰ-ਪੰਜ ਅਣਪਛਾਤੇ ਵਿਅਕਤੀਆਂ ਨੇ ਉਸ ਨੂੰ ਹੋਟਲ ਦੇ ਬਾਹਰ ਘੇਰ ਲਿਆ ਅਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਹਮਲਾਵਰ ਬਿਨਾਂ ਕਿਸੇ ਰਹਿਮ ਦੇ ਪੀੜਤ ਦੀ ਇੱਕ ਲੱਤ ਤੇ ਵਾਰ ਕਰਦੇ ਰਹੇ, ਜਿਸ ਕਾਰਨ ਉਸ ਦੀ ਲੱਤ ਇੱਕ ਪਾਸੇ ਲਟਕ ਗਈ। ਉਸ ਨੇ ਚੀਕਣਾ ਸ਼ੁਰੂ ਕੀਤਾ ਤਾਂ ਆਸ-ਪਾਸ ਦੇ ਲੋਕ ਇਕੱਠੇ ਹੋ ਗਏ, ਪਰ ਉਦੋਂ ਤੱਕ ਹਮਲਾਵਰ ਉੱਥੋਂ ਫਰਾਰ ਹੋ ਗਏ ਸੀ। ਮੌਕੇ ਤੇ ਮੌਜੂਦ ਲੋਕਾਂ ਨੇ ਕੰਟਰੋਲ ਰੂਮ ਤੇ ਫੋਨ ਕਰਕੇ ਪੁਲਿਸ ਨੂੰ ਸੂਚਿਤ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਅਤੇ ਪੀੜਤ ਨੂੰ ਇਲਾਜ ਲਈ ਸਿਵਲ ਹਸਪਤਾਲ ਗੁਰਦਾਸਪੁਰ ਭੇਜਿਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਪੀੜਤ ਨੇ ਹਮਲਾਵਰਾਂ ਦੀ ਪਛਾਣ ਕਰ ਲਈ ਹੈ ਅਤੇ ਜਿਸ ਦੇ ਆਧਾਰ ਤੇ ਪੁਲਿਸ ਨੇ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਆਓ ਵੇਖਦੇ ਹਾਂ ਗੁਰਦਾਸਪੁਰ ਤੋਂ ਪੱਤਰਕਾਰ ਜਸਪਾਲ ਚੰਦਨ ਦੀ LMI TV Punjab ਤੋਂ ਖਾਸ ਰਿਪੋਰਟ।
ਪੁਲਿਸ ਦੀ ਨਾਕਾਮੀ
ਬੜੀ ਵੱਡੀ। ਭਾਈ, ਗੱਲਬਾਤ ਕੋਈ ਨਹੀਂ ਹੋਈ। ਮੈਂ ਤਾਂ ਬਈ ਇੱਥੋਂ ਰੋਡ ਤੇ ਸੈਰ ਕਰਨ ਡਿਆ ਸੀਗਾ। ਮੈਂ ਆਇਆ ਤਾਂ ਵੇਖਿਆ ਮੈਂ ਰੋਡ ਤੇ ਸ਼ਾਇਦ ਐਕਸੀਡੈਂਟ ਵਗੈਰਾ ਹੋਇਆ ਕੁਛ। ਤੇ ਜਦੋਂ ਬਈ ਇੱਥੇ ਆ ਕੇ ਦੇਖਿਆ, ਮੁੰਡਾ ਇੱਥੇ ਆਪਣੇ ਹੋਟਲ ਤੇ ਕੰਮ ਕਰਦਾ ਸੀਗਾ, ਉਹਦੀ ਲੱਤ ਦੋ ਜਗ੍ਹਾ ਤੋੜ ਕੇ ਮੁੰਡੇ ਸੀਗੇ, ਮੈਨੂੰ ਨਾਮ ਨਹੀਂ ਪਤਾ। ਇਹਨਾਂ ਪਹਿਲਾਂ ਇਹਨਾਂ ਸ਼ਾਹੀ ਤੜਕਾ ਹੋਟਲ ਰੈਂਟ ਤੇ ਲਿਆ ਹੋਇਆ, ਇਕੱਠਿਆਂ ਲਿਆ ਹੋਇਆ ਸੀ। ਸ਼ਾਇਦ ਇਹਨਾਂ ਦੀ ਪਹਿਲਾਂ ਹੀ ਲਾਗ ਠਾਟ ਚੱਲਦੀ ਪਈ। ਦੋ ਚਾਰ ਵਾਰੀ ਪਹਿਲਾਂ ਵੀ ਉਹ ਬੰਦੇ ਆਏ ਸਾਡੇ ਹੁੰਦੇ, ਆਪਾਂ ਭਜਾਏ ਭਾਈ ਨੂੰ ਨੇ। ਹੁਣ ਉਸ ਤੋਂ ਬਾਅਦ ਇਹਨਾਂ ਦੀ ਕੀ ਗੱਲਬਾਤ ਚੱਲਣ ਦੀ, ਮੈਂ ਮਹੀਨੇ ਕੁ ਹੋ ਗਿਆ ਮੈਂ ਹੋਟਲ ਤੇ ਨਹੀਂ ਉਹਦੇ ਛੋਟੇ ਬ੍ਰਦਰ ਨੇ ਜ਼ਿੰਮੇਵਾਰੀ ਲਈ ਹੋਈ ਸੀਗੀ ਤੇ ਮੈਂ ਮਹੀਨੇ ਕੁ ਤੋਂ ਹੋਟਲ ਤੇ ਨਹੀਂ ਆ ਰਿਹਾ।
ਇਹਦਾ ਨਾਮ ਵਿਵੇਕ ਆ, ਹਿਮਾਚਲ ਦਾ ਬੇਟੇ।
ਤੇ ਕਿੰਨੇ ਕੁ ਬੰਦੇ ਜਿਨ੍ਹਾਂ ਨੇ ਲਾਈਆਂ ਸੱਟਾਂ?
ਮੈਨੂੰ ਭਾਈ ਰੋਡ ਤੇ ਜੋ ਸੁਣਿਆ, ਮੈਂ ਇੱਥੇ ਗਲੀ ਦੇ ਵਿੱਚ ਚੱਕਰ ਲਾ ਰਿਹਾ ਸੀਗੇ, ਮੈਨੂੰ ਜੋ ਰੋਡ ਤੇ ਸੁਣਿਆ ਕਿਤੇ ਪੰਜ ਛੇ ਜਣੇ ਸੀਗੇ, ਦੋ ਤਿੰਨ ਐਕਟਿਵਾ ਸੀਗੇ।
ਤੇ ਅੰਦਰੋਂ ਲਿਆਏ ਖਿੱਚ ਕੇ?
ਇਹ ਮੈਨੂੰ ਨਹੀਂ ਭਾਈ ਪਤਾ, ਇਹ ਹੁਣ ਉਹੀ ਜਾਣਦਾ ਕਿ ਮੈਂ ਮੌਕੇ ਤੇ ਹੈ ਨਹੀਂ ਸੀ ਭਾਈ ਇੱਥੇ।
ਹਥਿਆਰ ਵਗੈਰਾ ਵੀ ਗਏ ਉਹਨਾਂ ਕੋਲ?
ਨਹੀਂ, ਸੋਚਿਆ ਕਿ ਦਾਤਰ ਨੇ ਲੱਤ ਦੋ ਤਿੰਨ ਜਗ੍ਹਾ ਤੋੜੀ ਹੈ।
ਕੋਈ ਸੀਸੀਟੀਵੀ ਵਗੈਰਾ ਲੱਗਾ ਤੁਹਾਡੇ ਇੱਥੇ ਹੋਟਲ ਜਾਂ ਬਾਹਰ?
ਸੀਸੀਟੀਵੀ ਭਾਈ ਜਿਹੜੀ ਹੈਗੀ ਅੰਦਰ ਪਾਰਕਿੰਗ ਦੀ ਹੈ। ਜੇ ਕੋਈ ਅੰਦਰ ਗੱਲ ਹੋਈ ਉਹ ਤੇ ਆ ਜਾਏਗੀ, ਜੇ ਕੋਈ ਬਾਹਰ ਹੋਈ ਫਿਰ ਭਾਈ ਉਹ ਨਹੀਂ ਆ ਸਕਦੀ।
ਤੁਹਾਨੂੰ ਕੀ ਪਤਾ ਲੱਗਾ ਜੀ?
ਮੈਂ ਭਾਈ ਰੋਡ ਤੇ ਇੱਥੇ ਮੁੰਡਾ ਮੁਲਾਜ਼ਮ ਉਹਨਾਂ ਸੈਰ ਕਰਨ ਡਿਆ ਗਲੀ ਦੇ ਘੁੰਮ ਕੇ ਅਗਲੀ ਗਲੀ ਆਉਂਦੇ ਅਸੀਂ ਇੱਥੇ ਮੋੜ ਤੇ, ਮੈਂ ਕਿਹਾ ਰਸ਼ ਬੜਾ ਲੱਗਾ ਹੋਇਆ ਹੈ। ਤੇ ਜਦੋਂ ਆ ਕੇ ਦੇਖਿਆ ਤੇ ਮੈਂ ਵੇਖੀ ਕੋਈ ਬੰਦਾ ਆਪਣਾ ਨਹੀਂ, ਉਹ ਵੇਖਿਆ ਤਾਂ ਅੱਗੇ ਇਹੀ ਲੰਮੇ ਪਿਆ ਹੋਇਆ।
ਪੁਲਿਸ ਪ੍ਰਸ਼ਾਸਨ ਨੂੰ ਇਹਦੇ ਬਾਰੇ ਸੂਚਿਤ
ਪੁਲਿਸ ਨੇ 108 ਤੇ ਫੋਨ ਕੀਤਾ ਹੈ, ਉੱਥੇ ਕੰਟਰੋਲ ਰੂਮ ਤੇ ਸ਼ਾਇਦ ਫੋਨ ਕੀਤਾ ਨਹੀਂ।
ਆ ਗਏ ਮੁਲਾਜ਼ਮ?
ਮੁਲਾਜ਼ਮ ਦੋ ਆਏ ਨੇ, ਉਹਨਾਂ ਨੇ ਨੋਟ ਕਰ ਲਏ ਜੋ ਉਹਦੀ ਵਾਈਫ ਦੇ ਬਿਆਨਾਂ ਤੇ ਹੋਏਗਾ। ਉਹਦੇ ਘਰ ਵੀ ਦੋ ਚਾਰ ਵਾਰੀ ਜਾ ਕੇ ਪਏ ਨੇ। ਉਹ ਵਾਈਫ ਨੂੰ ਮਹੱਲੇ ਵਾਲਿਆਂ ਨੂੰ ਪਤਾ ਕਿਹੜੇ ਬੰਦੇ ਨੇ, ਸਾਰਾ ਪਤਾ ਹੈ।
ਉੱਚ ਅਧਿਕਾਰੀ ਵੀ ਆਇਆ ਜਾਂ ਇਕੱਲੇ ਪੀਸੀਆਰ ਵਾਲੇ?
ਨਹੀਂ, ਇਕੱਲੇ ਜੇ ਭਾਈ ਪੀਸੀਆਰ ਵਾਲੇ ਆਏ ਨੇ।
ਮੁੰਡਾ ਇਸ ਸਮੇਂ ਕਿੱਥੇ ਹਸਪੀਟਲ?
ਇਹ ਇਸ ਟਾਈਮ ਸਰਕਾਰੀ ਹਸਪਤਾਲ ਭਾਈ ਭੇਜਿਆ ਕਿ ਉਹ ਇਹ ਮਤਲਬ ਪਰਚੇ ਦਾ ਕੰਮ ਹੈ।
ਬਿਲਕੁਲ।
ਜੀ ਜੀ, ਤੇ ਉਹ ਬੰਦੇ ਅੱਗੇ ਵੀ ਡਿਫਾਲਟਰ, ਅੱਗੇ ਵੀ ਜੇਲ੍ਹਾਂ ਕੱਟ ਕੇ ਆਏ ਨੇ ਜਿਹੜੇ ਮੈਨੂੰ ਸੁਣ ਚ ਆਏ ਕਿਸੇ ਕੋ।
ਕਿਤੇ ਨਾ ਕਿਤੇ ਕੰਮ ਤੇ ਮਾੜਾ ਨਾ ਭਾਜੀ।
ਨਹੀਂ ਭਾਜੀ, ਮਤਲਬ ਸ਼ਹਿਰ ਦੇ ਵਿੱਚ ਭਾਈ ਹੈ ਹੀ ਨਹੀਂ ਤੁਹਾਡੇ ਗੁੰਡਾਗਰਦੀ ਇੰਨੀ ਕੁ ਵਧੀ ਸ਼ਹਿਰ ਵਿੱਚ, ਜਿਹੜਾ ਕੋਈ ਇੱਕ ਦੂਜੇ ਨੂੰ ਮਰਜ਼ੀ ਆ ਕੇ ਵੱਢੀ ਜਾ ਰਿਹਾ ਭੈਣ ਨੇ। ਕੋਈ ਜੇ ਕੋਈ ਗੱਲ ਕਰਨੀ ਤੇਰੀ ਕੋਈ ਗੱਲ ਪਈ ਉਹਦੇ ਖਿਲਾਫ ਦਰਖਾਸਤ ਦਿਓ ਥਾਣੇ ਦੇ, ਜਾਂ ਉਹਦੇ ਦੋ ਚਪੇੜਾਂ ਮਾਰ ਲਓ, ਕੋਈ ਲੱਤ ਬਾਂਹ ਟੁੱਟ ਕੇ ਅਪਾਹਿਜ ਕਰਦਾ, ਉਹਦਾ ਟੱਬਰ ਤੇ ਭਾਈ ਗਿਆ ਨਾ, ਉਹਨੇ ਜੋ ਕਮਾਉਣਾ ਉਹੀ ਖਾਣਾ ਭਾਜੀ।
ਬਿਲਕੁਲ ਬਿਲਕੁਲ।
ਮੈਂ ਗੁਰਦਾਸਪੁਰੋਂ ਇੱਧਰੋਂ ਆਉਂਦਾ ਸੀ, ਮੇਰੇ ਆਉਂਦਾ ਬੰਦਾ ਜ਼ਖਮੀ ਸੀ। ਉਹਨੇ ਕਿਹਾ ਵੀ ਪੰਜ ਛੇ ਬੰਦੇ ਆਏ ਨੇ, ਮੈਨੂੰ ਅੰਦਰੋਂ ਘੀਸ ਕੇ ਖੜਿਆ। ਡਾਟ ਉਹਨਾਂ ਕੋਲ 3-3 ਫੁੱਟ ਦੇ ਡਾਟ ਸੀ। ਉਹਨੇ ਮੇਰੇ ਮੋਢੇ ਮੇਰਾ ਵੱਢਿਆ ਵਾ, ਫਿਰ ਮੇਰੇ ਲੱਤਾਂ 'ਤੇ ਮਾਰਿਆ ਵਾ ਤੇ ਮਾਰ ਕੇ ਐਕਟਿਵਾ ਤੇ ਆਏ ਦੋ ਤਿੰਨ ਬੰਦੇ ਤੇ ਛੇ ਬੰਦੇ ਗਿਣਤੀ ਦੱਸਦੇ ਆ ਜੋ ਮੈਨੂੰ ਪਤਾ ਲੱਗਾ ਵਾ। ਤੇ ਉਹਦੇ ਘਰ ਦੇ ਨੂੰ ਸਾਰਾ ਪਤਾ, ਡਾਟ ਮਾਰ ਕੇ ਉਹ ਅੰਨੇ ਵਾਹ ਡਾਟ ਮਾਰੇ ਨੇ ਜਾਂ ਮਾਰੀ ਜਾਣਾ ਹੁੰਦਾ, ਅੰਦਰੋਂ ਘੀਸ ਕੇ ਲਿਆਂਦਾ ਤੇ ਉਹ ਕੋਈ ਲੈਣ ਦੇਣ ਦਾ ਕਿ ਇਹਨੇ ਕੋਈ ਝਗੜਾ ਸੀ ਇਹਨਾਂ ਦਾ। ਪਿੱਛੇ ਵੀ ਆਏ ਸੀ ਤੇ ਉਦੋਂ ਬਚ ਗਏ ਸੀ। ਜੇ ਉਹਦੀ ਘਰ ਨੂੰ ਸਾਰਾ ਪਤਾ ਵੀ ਜਿਹੜੇ ਬੰਦੇ ਆਏ ਨੇ।
ਪਰ ਸ਼ਰੇਆਮ ਗੁੰਡਾਗਰਦੀ ਹੋਈ।
ਸ਼ਰੇਆਮ ਗੁੰਡਾਗਰਦੀ ਹੋਈ ਆ, ਹਾਂ।
ਪਾਪਾ ਜੀ, ਕਦੋਂ ਦੀ ਘਟਨਾ ਸਾਰੀ?
ਇਹ ਜੀ ਮੈਂ ਤੇ ਅੱਧਾ ਘੰਟਾ ਹੋਇਆ, ਮੈਂ ਇੱਧਰੋਂ ਆ ਰਿਹਾ ਸੀ, ਮੈਂ ਆਣ ਕੇ ਵੇਖਿਆ, ਉਹ ਕਹਿੰਦੇ ਮੈਨੂੰ ਮਾਰ ਕੇ ਡਾਟ ਉਹਨਾਂ ਅੰਨੇ ਵਾਹ ਮਾਰੇ ਨੇ ਡਾਟ।
ਲਹੂ ਲੁਹਾਨ ਹੋਇਆ?
ਲਹੂ ਲੁਹਾਨ ਹੋਇਆ, ਲੱਤ ਦੀ ਕੰਮ ਨਹੀਂ, ਮੋਢਾ ਹੀ ਵੱਢਿਆ ਉਹਨਾਂ ਦਾ।
ਅੱਛਾ।
ਹਾਂ।
ਲੱਤਾਂ ਤੇ ਤੇ ਮੋਢੇ ਤੇ ਵੀ?
ਮੋਢੇ ਲੱਤਾਂ ਤੇ ਕੰਮ ਹੀ ਨਹੀਂ ਕਰਦੀ। ਉਹ ਕਹਿੰਦਾ ਵੀ ਲੱਤ ਮੇਰੀ ਵਾਢੀ ਦਿੱਤੀ ਆ, ਮੇਰੀ ਜਾਨ ਨਿਕਲਦੀ ਆ, ਲਹੂ ਵਗਣੋਂ ਹਟਣ ਨਹੀਂ ਦਿਆ। ਮੋਢਾ ਇੱਥੋਂ ਵੱਢਿਆ ਤੇ ਉਹਨਾਂ ਇੱਥੋਂ ਡਾਟ ਸਿੱਧਾ ਮਾਰਿਆ, ਜਿਹਦਾ ਜਿਹਦਾ ਮਾਰੀ ਜਾਂਦਾ ਸ਼ਰੇਆਮ ਉਹਨਾਂ ਡਾਟ ਮਾਰੇ ਨੇ।
ਮਤਲਬ ਵੀ ਇਹਨਾਂ ਨੂੰ ਡਰ ਹੀ ਕੋਈ ਨਹੀਂ ਗੁੰਡਿਆਂ ਨੂੰ?
ਗੁੰਡਿਆਂ ਨੂੰ ਕੋਈ ਡਰ ਨਹੀਂ, ਨੇਰ ਕਰਦੀ ਪਈ ਆ, ਦਿਨੇ ਦੁਪਹਿਰੇ ਇਹ ਕੰਮ ਹੋਇਆ।
ਮੌਕੇ ਤੇ ਅਸੀਂ ਆਏ ਆ ਤੇ ਇੱਥੇ ਲੱਗਾ ਸੀ ਝਗੜਾ ਹੋਇਆ ਤੇ ਮੁੰਡੇ ਨੂੰ ਅੰਦਰੋਂ ਲੈ ਕੇ ਮਾਰਿਆ ਕੁੱਟਿਆ ਉਹਨਾਂ ਨੇ ਤੇ ਡਰਾਟ ਮਾਰੇ ਤੇ ਉਹਨੂੰ ਹਸਪਤਾਲ ਪਹੁੰਚਾ ਦਿੱਤਾ ਵਾ। ਜੋ ਵੀ ਅਗਲੇ ਆਈ ਉਹਨੂੰ ਬੁਲਾਉਣਗੇ, ਜੋ ਵੀ ਕਾਰਵਾਈ ਹੋਏਗੀ।
ਕਿਹੜੀ ਜਗ੍ਹਾ ਕਿਹੜੀ ਭਾਜੀ ਇਹ?
ਇਹ ਆਪਣੇ ਸੰਗਲਪੁਰ ਰੋਡ ਵੱਜਦਾ ਜੀ।
ਬੰਦੇ ਦਾ ਬਚਾਅ ਹੀ ਹੈ ਜੀ?
ਮਿਹਰਚੰਦ ਰੋਡ ਜਾਂ ਅੰਬੀ ਬੰਦੇ ਦਾ ਬਚਾਅ ਹੀ ਹੈ।
ਤੁਹਾਨੂੰ ਭਾਈ ਕਿਵੇਂ ਪਤਾ ਲੱਗਾ ਜੀ?
ਸਾਨੂੰ ਆ ਫੋਨ ਕੰਟਰੋਲ ਰੂਮ ਤੋਂ ਫੋਨ ਆਇਆ ਹੈਗਾ ਉਹ ਸਾਹਿਬ।
ਤੇ ਕਿੰਨੇ ਜ਼ਖਮੀ ਹੋਏ ਮੁੰਡੇ? ਇੱਕ?
ਇੱਕੋ ਹੀ ਹੋਇਆ ਜੀ।
ਤੇ ਦੂਜੇ ਪਤਾ ਹੀ ਕੌਣ ਹੀ ਮੁੰਡੇ ਆ, ਕਿੰਨੇ ਮੁੰਡੇ?
ਨਹੀਂ, ਅਜੇ ਨਹੀਂ ਪਤਾ ਲੱਗਿਆ।
ਤੇ ਮੁੰਡਾ ਜ਼ਖਮੀ ਫਿਰ ਕਿੰਨਾ ਕੁ ਜ਼ਖਮੀ ਹੋਇਆ ਜੀ?
ਤੇ ਲੱਤ ਤੇ ਸੱਟ ਲੱਗੀ ਉਦਾਂ ਹਸਪਤਾਲ।
ਆ ਗਈ ਹੈ, ਹਸਪੀਟਲ ਗਿਆ ਕਿੱਥੇ ਮੁੰਡਾ?
ਹਸਪਤਾਲ ਪਹੁੰਚਾ ਤਾ ਜੀ। ਹਾਂਜੀ।